ਸਤਨਾਮ ਸ੍ਰੀ ਵਾਹਿਗੁਰੂ Sahib Ji. Sant ਜਨਾ ਮਿਲ ਹਰ ਜਸ ਗਾਇਓ, ਕੋਟ ਜਨਮ ਕੇ ਦੁਖ ਗਵਾਇਓ। ਜੋ ਚਾਹਤ ਸੋਈ ਮਨ ਪਾਇਓ, ਕਰ ਕਿਰਪਾ ਹਰ ਨਾਮ ਦਵਾਇਓ। ਸਰਬ ਸੁਖ ਹਰ ਨਾਮ ਵਡਾਈ, ਗੁਰ ਪ੍ਰਸਾਦ ਨਾਨਕ ਮਤ ਪਾਈ। ਸਤਿਗੁਰ ਆਇਓ ਸਰਨ ਤੁਹਾਰੀ, ਮਿਲੈ ਸੁਖ ਨਾਮ ਹਰ ਸੋਭਾ, ਚਿੰਤਾ ਲਾਹੇ ਹਮਾਰੀ। ਅਵਰ ਨ ਸੂਝੈ ਦੂਜੀ ਠਾਹਰ, ਹਾਰ ਪਰਿਓ ਤਉ ਦੁਆਰੀ। ਲੇਖੈ ਛੋੜ ਲੇਖੈ ਛੂਟੈ, ਹਮ ਨਿਰਗੁਣ ਲਿਓ ਉਬਾਰੀ। ਸਦ ਬਖਸ਼ਿੰਦ ਸਦਾ ਮਿਹਰਬਾਨਾ, ਸਭਨਾ ਦੇ ਉਧਾਰੀ। ਨਾਨਕ ਦਾਸ Sant ਪਾਛੈ ਪਰਿਓ, ਰਾਖ ਲਿਓ ਇਹ ਵਾਰੀ। ਨਾਮ ਰਹੂਗਾ ਰਹਿਣਗੇ ਸਾਧੂ, ਕੂੜ ਦਾ ਪਸਾਰਾ ਦੁਨੀਆ। ਨਾਮ ਰਹੂਗਾ ਰਹਿਣਗੇ ਸਾਧੂ, ਕੂੜ ਦਾ ਪਸਾਰਾ ਦੁਨੀਆ।
ਨਾਮ ਰਹੂਗਾ ਰਹਿਣਗੇ ਸਾਧੂ, ਕੂੜ ਦਾ ਪਸਾਰਾ ਦੁਨੀਆ। ਨਾਮ ਰਹੂਗਾ ਰਹਿਣਗੇ ਸਾਧੂ, ਕੂੜ ਦਾ ਪਸਾਰਾ ਦੁਨੀਆ। ਰਹਿਣਗੇ ਸਾਧੂ, ਕੂੜ ਦਾ ਪਸਾਰਾ ਦੁਨੀਆ। ਨਾਮ ਰਹੂਗਾ ਰਹਿਣਗੇ ਸਾਧੂ, ਕੂੜ ਦਾ ਪਸਾਰਾ ਦੁਨੀਆ।
ਨਾਮ ਰਹੂਗਾ ਰਹਿਣਗੇ ਸਾਧੂ, ਕੂੜ ਦਾ ਪਸਾਰਾ ਦੁਨੀਆ। ਨਾਮ ਰਹੂਗਾ ਰਹਿਣਗੇ ਸਾਧੂ, ਪਸਾਰਾ ਦੁਨੀਆ।
ਨਾਮ ਰਹੂਗਾ ਰਹਿਣਗੇ ਸਾਧੂ, ਕੂੜ ਦਾ ਪਸਾਰਾ ਦੁਨੀਆ। ਨਾਮ ਕੂੜ ਦਾ ਪਸਾਰਾ ਦੁਨੀਆ ਰਹਿਣਗੇ ਸਾਧੂ, ਕੂੜ ਦਾ ਪਸਾਰਾ ਦੁਨੀਆ, ਨਾਮ ਰਹੂਗਾ ਰਹਿਣਗੇ ਸਾਧੂ, ਕੂੜ ਦਾ ਪਸਾਰਾ ਦੁਨੀਆ,
ਨਾਮ ਰਹੂਗਾ ਰਹਿਣਗੇ ਸਾਧੂ ਬਈ,
ਦਾ ਪਸਾਰਾ ਦੁਨੀਆ,
ਨਾਮ ਰਹੂਗਾ ਰਹਿਣਗੇ ਸਾਧੂ।
ਕੂੜ ਦਾ ਪਸਾਰਾ ਦੁਨੀਆ, ਨਾਮ ਰਹੂਗਾ ਰਹਿਣਗੇ ਸਾਧੂ, ਨਾਮ ਰਹੂਗਾ ਰਹਿਣਗੇ ਸਾਧੂ,
ਨਾਮ ਰਹੂਗਾ ਰਹਿਣਗੇ ਸਾਧੂ ਬਈ,
ਕੂੜ ਦਾ ਪਸਾਰਾ ਦੁਨੀਆ,
ਨਾਮ ਰਹੂਗਾ ਰਹਿਣਗੇ ਸਾਧੂ।
ਕੂੜ ਦਾ ਪਸਾਰਾ ਦੁਨੀਆ ਰਹਿਣਗੇ ਸਾਧੂ, ਨਾਮ ਰਹੂਗਾ ਰਹਿਣਗੇ ਸਾਧੂ।
ਨਾਮ ਰਹਿਓ ਸਾਧੂ ਰਹਿਓ ਰਹਿਓ ਗੁਰ
ਗੁਰ ਗੋਬਿੰਦ,
ਕਹੋ ਨਾਨਕ ਏ ਜਗਤ ਮੈਂ ਕਿਨ ਜਪਿਓ ਗੁਰਮੰਤ। ਪਰਮ ਸਤਿਕਾਰ ਗੁਰੂ ਰੂਪ ਖਾਲਸਾ ਸਾਧ ਸੰਗਤ ਜੀਓ, ਆਪਾਂ ਸਾਰੇ ਮਹਾਂਪੁਰਖਾਂ ਜੀਆਂ ਦੀ ਯਾਦ ਵਿੱਚ ਯਾਦ ਨੂੰ ਤਾਜ਼ਾ ਕਰਦੇ ਹੋਏ ਸਰਦਾਰ ਅਮਰਜੀਤ Singh ਹਰ ਸਾਲ ਦੀ ਤਰ੍ਹਾਂ ਮਹਾਂਪੁਰਖਾਂ ਦੀ ਯਾਦ ਨੂੰ ਤਾਜ਼ਾ ਕਰਦੇ ਨੇ। ਉਸ ਮਹਾਂਪੁਰਖ ਦੀ ਯਾਦ ਮਨਾ ਰਹੇ ਨੇ ਜਿਨ੍ਹਾਂ ਨੇ ਸੁਆਸ ਸੁਆਸ ਨਾਮ ਜਪਿਆ, ਜਿਨ੍ਹਾਂ ਬਾਬਤ ਸਤਿਗੁਰੂ ਧੰਨ ਗੁਰੂ ਸ੍ਰੀ ਗੁਰੂ ਗ੍ਰੰਥ Sahib ਮਹਾਰਾਜ ਜੀ ਕਹਿ ਰਹੇ ਨੇ, ਹਮ ਸੰਤਨ ਕੀ ਰੇਨ ਪਿਆਰੇ, ਹਮ ਸੰਤਨ ਕੀ ਸਰਨਾ, Sant ਹਮਾਰੀ ਓਟ ਸਤਾਣੀ, Sant ਹਮਾਰਾ ਗਹਿਣਾ। ਉਸ ਮਹਾਂਪੁਰਖਾਂ ਦੀ ਆਪਾਂ ਸਾਰੇ ਯਾਦ ਵਿੱਚ ਜੁੜੇ ਹਾਂ। ਆਓ ਭਾਈ, Kirtan ਸ਼ੁਰੂ ਹੋ ਚੁੱਕਿਆ ਹੈ।
ਥੋੜ੍ਹੇ ਸਮੇਂ ਵਿੱਚ ਮਹਾਂਪੁਰਖ ਆਪ ਜੀ ਨੂੰ ਸਤਿਗੁਰਾਂ ਦੀ ਰੱਬੀ Gurbani ਸੁਣਾ ਕੇ, ਗੁਰੂ ਇਤਿਹਾਸ ਸੁਣਾ ਕੇ ਸਤਿਗੁਰਾਂ ਦੇ ਚਰਨਾਂ ਨਾਲ ਜੋੜਨਗੇ। ਸਤਿਗੁਰੂ ਮਹਾਰਾਜ ਜੀ ਇਹੋ ਜਿਹੇ ਮਹਾਂਪੁਰਖਾਂ ਦੀ ਵਡਿਆਈ ਕਰਦੇ ਨੇ ਜਿਨ੍ਹਾਂ ਨੇ ਨਾਮ ਜਪਿਆ। ਫਿਰ ਐਸੇ ਮਹਾਂਪੁਰਖ ਦੀ ਜਿੱਥੇ ਪੈਰ ਵੀ ਧਰ ਦਿੰਦੇ ਜਾ ਕੇ, ਉਹ ਧਰਤੀ ਧੰਨ ਧੰਨ ਕਰਿਆ ਕਰਦੀ। ਕਿਉਂਕਿ ਸਾਨੂੰ ਵੀ ਥੋੜ੍ਹਾ ਸਮਾਂ ਮਹਾਂਪੁਰਖਾਂ ਦੇ ਨਾਲ ਸ੍ਰੀਮਾਨ Sant Baba Bharpoor Singh Ji ਉਹਨਾਂ ਦੇ ਨਾਲ ਜਾ ਜਾ ਕੇ ਦਰਸ਼ਨ ਕਰਨ ਦਾ ਸਮਾਂ ਮਿਲਿਆ। ਜਦੋਂ ਕਿਤੇ ਮਹਾਂਪੁਰਖ ਸੇਖੇ ਆਉਂਦੇ, ਇਕੱਲੇ ਹੀ ਗੱਡੀ 'ਚ ਆਉਂਦੇ, ਰੌਣਕਾਂ ਲਾ ਦਿੰਦੇ। ਆਪ ਜੀਆਂ ਨੂੰ 10 ਕੁ ਮਿੰਟਾਂ 'ਚ ਹੱਡ ਬੀਤੀ ਮਹਾਂਪੁਰਖਾਂ ਦੀ ਵਾਰਤਾ ਸੁਣਾ ਕੇ ਫਿਰ ਆਪਾਂ ਮਹਾਂਪੁਰਖਾਂ ਤੋਂ Kirtan ਸਰਵਣ ਕਰਾਂਗੇ। ਜਿਸ ਵੇਲੇ ਮਹਾਂਪੁਰਖਾਂ ਦਾ ਸੰਗ ਹੋਇਆ, ਸਾਡੇ ਪਰਿਵਾਰ ਵਿੱਚ ਸਾਡੀ ਭੈਣ ਦਾ ਵਿਆਹ ਰੱਖਿਆ ਹੋਇਆ ਤੀ, ਸ਼ਾਇਦ 2003 ਦੀ ਗੱਲ ਹੈ। ਉਧਰੋਂ ਵਿਆਹ ਰੱਖਿਆ ਵਾ, ਉਧਰੋਂ ਸਾਡੀ ਭੈਣ ਬਿਮਾਰ ਹੋ ਗਈ। ਡਾਕਟਰਾਂ ਤੋਂ ਦਵਾਈ ਦਵਾਈ, ਕੋਈ ਕਿਸੇ ਪਾਸਿਓਂ ਰਾਹਤ ਨਾ ਮਿਲੀ। ਜਦੋਂ ਨਾ ਆਰਾਮ ਆਇਆ, ਮੈਂ ਮਹਾਂਪੁਰਖਾਂ ਦੀ ਕਮਾਈ ਦੀ ਗੱਲ ਆਪ ਜੀ ਨੂੰ ਸੁਣਾ ਰਿਹਾ ਜਿਹੜੀ ਅੱਖੀਂ ਦੇਖੀ ਆ। ਤੇ ਮਹਾਂਪੁਰਖ ਅਸੀਂ ਜਿਸ ਵੇਲੇ ਫਿਰ ਨਾ ਕੋਈ ਚਾਰਾ ਚੱਲਿਆ, ਇੱਕ ਸਾਡੇ ਮਹਾਂਪੁਰਖ ਨੇ ਉੱਥੇ ਹੋਰ ਵੀ 20 ਕੁ ਦਿਨ ਵਿਆਹ ਦੇ ਵਿੱਚ ਰਹਿੰਦੇ ਸੀ। ਅਸੀਂ ਉਹਨਾਂ ਦੇ ਪਾਸ ਗਏ, ਉਹ ਕਹਿੰਦੇ ਸੰਪਟ ਸ੍ਰੀ ਅਖੰਡ ਪਾਠ ਕਰਨਾ ਪਊ, ਹੋਰ ਮੱਤ ਦੇ ਮਹਾਂਪੁਰਖ ਨੇ। ਫਿਰ ਕਹਿੰਦੇ ਭਲਾ ਹੋ ਸਕਦਾ, 50,000 ਰੁਪਈਆ ਵੀ ਲੱਗ ਜੂ ਸੰਪਟ ਅਖੰਡ ਪਾਠ ਤੇ। ਜਿਸ ਵੇਲੇ ਵਿਆਹ ਰੱਖਿਆ ਹੋਵੇ, ਇੰਨੀ ਕੀ ਆਪਣੇ ਕੋਲੇ ਮਾਇਆ ਹੁੰਦੀ ਆ, 50,000 ਰੁਪਈਆ ਉਸ ਟਾਈਮ ਤੇ ਕਿੱਥੇ ਇਕੱਠਾ ਹੁੰਦਾ। ਇੱਕ ਹੋਰ ਵੀ ਡਰ ਤੀ ਬਈ ਜੇ ਸਹੁਰਿਆਂ ਨੂੰ ਪਤਾ ਲੱਗ ਗਿਆ ਰਿਸ਼ਤਾ ਸੁੱਟ ਜਾਵੇਗਾ। ਜਿਸ ਵੇਲੇ ਫਿਰ ਅਸੀਂ ਮਹਾਂਪੁਰਖ ਸ੍ਰੀਮਾਨ Sant Baba Bharpoor Singh Ji ਕੋਲੇ ਸੇਖੇ ਆਏ, Baba ਜੀ ਕਹਿੰਦੇ ਮੈਂ ਪੁੱਛਦਾ ਬਈ Baba ਜੀ Draj ਨੇ ਕਿ Mohali ਨੇ, ਵੀ ਆਪਾਂ ਫੋਨ ਕਰਦੇ ਹਾਂ, ਚਾਹ ਪਾਣੀ ਹਜੇ ਛਕੋ, ਫਿਰ ਆਪਾਂ ਦੂਜੇ ਹੀ ਫੋਨ ਹੁੰਦੇ ਸੀ ਉਦੋਂ ਵੀ ਮਹਾਂਪੁਰਖ Draj ਨੇ ਕਿ Mohali ਨੇ, ਫਿਰ ਆਪਾਂ ਉੱਥੇ ਚੱਲਾਂਗੇ। ਹਜੇ ਮਹਾਂਪੁਰਖ ਇਸ ਤਰ੍ਹਾਂ ਸਾਨੂੰ ਬਚਨ ਸੁਣਾ ਰਹੇ ਨੇ, ਚਾਹ ਪਾਣੀ ਛਕਿਆ, ਇੰਨੇ ਨੂੰ ਗੱਡੀ ਲੈ ਕੇ ਆ ਗਏ ਸੇਖੇ। ਹਜੇ ਗੱਲਾਂ ਹੀ ਕਰਦੇ ਆ। ਇਹੋ ਜਿਹੇ ਮਹਾਂਪੁਰਖ ਬਾਬਤ ਸਤਿਗੁਰੂ ਜੀ ਕਹਿ ਰਹੇ ਨੇ, ਅੰਤਰਜਾਮੀ ਪੁਰਖ ਵਿਧਾਤੇ ਸਰਧਾ ਮਨ ਕੀ ਪੂਰੇ। ਜਿਨ੍ਹਾਂ ਦਾ ਰੋਮ ਰੋਮ ਗੁਰੂ ਗ੍ਰੰਥ Sahib ਜੀ ਦੇ ਨਾਲ ਇੱਕ ਮਿੱਕ ਹੋਇਆ ਸੀ। ਫਿਰ ਜਦੋਂ ਮਹਾਂਪੁਰਖ ਆ ਕੇ ਬਹਿ ਗਏ, ਮਹਾਂਪੁਰਖਾਂ ਨੇ ਜਲ ਪਾਣੀ ਛਕਿਆ, Baba ਜੀਆਂ ਨੇ ਬੇਨਤੀ ਕਰਤੀ ਮਹਾਂਪੁਰਖਾਂ ਨੂੰ ਵੀ ਮਹਾਂਪੁਰਖੋ ਆਪ ਜੀ ਦੇ ਸੇਵਕ ਨੇ ਵੀ ਐਂ ਕਰਕੇ ਐਸੀ ਵਿਪਤਾ ਆਈ ਆ, ਆਪ ਜੀ ਕਿਰਪਾ ਕਰੋ। ਜਦੋਂ ਮਹਾਂਪੁਰਖਾਂ ਨੇ ਬੇਨਤੀ ਕੀਤੀ, ਮਹਾਂਪੁਰਖ ਗੁੱਸੇ ਹੋ ਗਏ, ਕਹਿੰਦੇ ਮੈਂ ਕੀ ਕਰਾਂ ਫਿਰ, ਦਵਾਈ ਦਵਾਓ ਕਿਤੋਂ, ਡਾਕਟਰ ਤੋਂ ਕਿਤੋਂ ਦਵਾਈ ਦਵਾਓ, ਸਾਧ ਕਿਤੇ ਇਹੋ ਜਿਹੇ ਕੰਮਾਂ ਵਾਸਤੇ ਹੁੰਦੇ ਨੇ। ਇਸ ਤਰ੍ਹਾਂ ਜਦੋਂ ਗੁੱਸੇ ਹੋ ਗਏ ਮਹਾਂਪੁਰਖ ਭੋਰੇ ਵਿੱਚ ਆਪਦੇ ਕਮਰੇ 'ਚ ਚਲੇ ਗਏ। ਅਸੀਂ ਆਖਿਆ ਵੀ ਹੁਣ ਨਹੀਂ ਕੰਮ ਬਣਨਾ। Baba ਜੀ ਨੂੰ ਤਾਂ ਪਤਾ ਸੀ, Baba ਜੀ ਕਹਿੰਦੇ ਬਹਿ ਜਾਓ ਕੋਈ ਨਾ, ਵੀ ਜਦੋਂ ਦੁਬਾਰੇ ਆਪਾਂ ਬੇਨਤੀ ਕਰਾਂਗੇ ਮਹਾਂਪੁਰਖਾਂ ਨੂੰ। ਫਿਰ 10-15 ਮਿੰਟ ਬਾਅਦ ਮਹਾਂਪੁਰਖ ਫੇਰ ਦੁਬਾਰੇ ਬਾਹਰੇ ਆ ਗਏ। ਫਿਰ Baba ਜੀ ਨੇ ਬੇਨਤੀ ਕੀਤੀ, ਕਹਿੰਦੇ ਮਹਾਂਪੁਰਖੋ ਮਹਾਰਾਜ ਜੀ ਕਿਰਪਾ ਕਰੋ, ਵਿਆਹ ਰੱਖਿਆ ਹੋਇਆ ਵੀ ਐਂ ਕਰਕੇ ਇਸ ਤਰ੍ਹਾਂ ਪ੍ਰੋਬਲਮ ਹੁੰਦੀ ਆ, ਆਪ ਜੀ ਕਿਰਪਾ ਕਰੋ। ਫਿਰ ਦਿਆਲੂ ਹੁੰਦੇ ਨੇ ਮਹਾਂਪੁਰਖ। ਫਿਰ ਦਇਆ ਦੇ ਘਰ ਵਿੱਚ ਆ ਕੇ ਇੱਕੋ ਹੀ ਵਚਨ ਕਹਿਆ, ਕਿੱਥੇ 50,000 ਦੀ ਗੱਲ, ਕਿੱਥੇ ਛੋਟਾ ਜਿਹਾ ਸਾਤੋਂ ਕੰਮ ਕਰਾਇਆ, ਅੱਜ ਤੱਕ ਉਹ ਸਾਡੀ ਭੈਣ ਠੀਕ ਹੈ, ਬੱਚੇ ਵੀ ਹੋ ਗਏ, ਬਾਹਰ ਵੀ ਚਲੇ ਗਏ ਬੱਚੇ ਉਹਦੇ। ਐਸੇ ਹੁੰਦੇ ਨੇ ਮਹਾਂਪੁਰਖ। ਐਸੀ ਕਿਰਪਾ ਕੀਤੀ ਮਹਾਂਪੁਰਖਾਂ ਨੇ, ਅੱਜ ਤੱਕ ਹੋ ਰਹੀ ਹੈ ਕਿਰਪਾ। ਆਓ ਮਹਾਂਪੁਰਖਾਂ ਤੋਂ ਆਪਾਂ ਬਚਨ ਸੁਣਾਂਗੇ, ਇੱਕ ਧਾਰਨਾ ਪੜ੍ਹ ਕੇ ਸਮਾਪਤੀ ਕਰਦੇ ਹਾਂ। ਐਸੇ ਹੁੰਦੇ ਨੇ ਮਹਾਂਪੁਰਖ। ਤਦੇ ਬਾਣੀ ਕਹਿੰਦੀ ਹੈ ਨਾ ਗੁਰੂ ਤੇਗ ਬਹਾਦਰ ਮਹਾਰਾਜ ਜੀ, ਨਾਮ ਰਹੂਗਾ ਰਹਿਣਗੇ ਸਾਧੂ, ਕੂੜ ਦਾ ਪਸਾਰਾ ਦੁਨੀਆ, ਨਾਮ ਰਹੂਗਾ ਰਹਿਣਗੇ ਸਾਧੂ। ਕੂੜ ਦਾ ਪਸਾਰਾ ਦੁਨੀਆ,
ਨਾਮ ਰਹੂਗਾ ਰਹਿਣਗੇ ਸਾਧੂ। ਕੂੜ ਦਾ ਪਸਾਰਾ ਦੁਨੀਆ, ਨਾਮ ਰਹੂਗਾ ਰਹਿਣਗੇ ਸਾਧੂ। ਰਹਿਣਗੇ ਸਾਧੂ, ਕੂੜ ਦਾ ਪਸਾਰਾ ਦੁਨੀਆ, ਨਾਮ ਰਹੂਗਾ ਰਹਿਣਗੇ ਸਾਧੂ। ਕੂੜ ਦਾ ਪਸਾਰਾ ਦੁਨੀਆ,
ਨਾਮ ਰਹੂਗਾ ਰਹਿਣਗੇ ਸਾਧੂ ਬਈ,
ਕੂੜ ਦਾ ਪਸਾਰਾ ਦੁਨੀਆ,
ਨਾਮ ਰਹੂਗਾ ਰਹਿਣਗੇ ਸਾਧੂ।
ਕੂੜ ਦਾ ਪਸਾਰਾ ਦੁਨੀਆ, ਉਗਾ ਰਹਿਣਗੇ ਸਾਧੂ। ਨਾਮ ਰਹੂਗਾ ਰਹਿਣਗੇ ਸਾਧੂ।
ਹਮ ਸੰਤਨ ਕੀ ਰੇਨ ਪਿਆਰੇ, ਹਮ ਸੰਤਨ ਕੀ
ਰਨਾ।
Sant ਹਮਾਰੀ ਓਟ ਸਤਾਣੀ, Sant ਹਮਾਰਾ ਗਹਿਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।